ਗੁਰਦਾਸਪੁਰ CIA staff ਨੇ ਦੋ ਵੱਖ-ਵੱਖ ਮਾਮਲਿਆਂ ਵਿੱਚ ਦੋ ਨੌਜਵਾਨਾਂ ਨੂੰ ਦੋ ਪਿਸਤੌਲਾਂ ਅਤੇ ਜਿੰਦਾ ਕਾਰਤੂਸ ਸਮੇਤ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਇਸ ਮੌਕੇ ਗੱਲਬਾਤ ਕਰਦਿਆਂ ਡੀਐਸਪੀ ਕਪਿਲ ਕੌਸ਼ਲ ਨੇ ਦੱਸਿਆ ਕਿ ਗ੍ਰਿਫਤਾਰ ਕੀਤੇ ਦੋਸ਼ੀਆਂ ਦੀ ਪਹਿਚਾਣ ਰਿਤਿਕ ਅਤੇ ਗੁਰਪ੍ਰੀਤ ਸਿੰਘ ਵਜੋਂ ਹੋਈ ਹੈ, ਜਿਨ੍ਹਾਂ ਵਿੱਚੋਂ ਰਿਤਿਕ ਦੇ ਗੈਂਗਸਟਰਾਂ ਨਾਲ ਸੰਬੰਧ ਹੋਣ ਦੀ ਵੀ ਗੱਲ ਸਾਹਮਣੇ ਆਈ ਹੈ ਤੇ ਇਸ ਨੇ ਆਪਣੇ ਸਾਥੀਆਂ ਨਾਲ ਮਿਲ ਕੇ ਕਈ ਵਾਰਦਾਤਾਂ ਨੂੰ ਅੰਜਾਮ ਵੀ ਦਿੱਤਾ ਹੈ। ਉਨ੍ਹਾਂ ਦੱਸਿਆ ਕਿ ਪੁਲਿਸ ਨੇ ਇਹਨਾਂ ਨੂੰ ਇੱਕ ਸੂਚਨਾ ਦੇ ਆਧਾਰ ਤੇ ਕਾਬੂ ਕੀਤਾ ਹੈ। ਉਨ੍ਹਾਂ ਕਿਹਾ ਕਿ ਫਿਲਹਾਲ ਪੁਲਿਸ ਵੱਲੋਂ ਇਹਨਾਂ ਦੋਸ਼ੀਆਂ ਖਿਲਾਫ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਜਦੋਂ ਇੱਕ 133/23 ਮੁਕੱਦਮਾ 307, 336, 25, 54 ਆਰਮਜ਼ ਐਕਟ ਦੇ ਵਿੱਚ ਪੁਰਾਣਾ ਦੋਸ਼ੀ ਸੀ ਰਿਤਿਕ ਲਿੱਤਰਾਂ ਤੋਂ, ਉਹਦੀ ਗ੍ਰਿਫਤਾਰੀ ਕੀਤੀ ਹੈ ਤੇ ਦੌਰਾਨੇ ਗ੍ਰਿਫਤਾਰੀ ਉਸ ਪਾਸੋਂ ਇੱਕ ਪਿਸਟਲ ਬਰਾਮਦ ਹੋਇਆ, 32 ਬੋਰ ਦਾ ਨਜਾਇਜ਼ ਪਿਸਟਲ ਕੰਟਰੀ ਮੇਡ ਜੇ, ਤਿੰਨ ਰੌਂਦ ਤੇ ਇੱਕ ਮੈਗਜ਼ੀਨ। ਔਰ ਦੂਸਰੇ ਮੁਕੱਦਮਾ ਜਿਹੜਾ ਮੁਕੱਦਮਾ ਨੰਬਰ 10/25, ਉਹਦੇ ਵਿੱਚ ਗੁਰਪ੍ਰੀਤ ਸਿੰਘ ਗੋਪੀ ਨੂੰ ਗ੍ਰਿਫਤਾਰ ਕੀਤਾ। ਇਹਦੇ ਪਾਸੋਂ ਇੱਕ ਪਿਸਟਲ 32 ਬੋਰ ਨਜਾਇਜ਼ ਬਰਾਮਦ ਹੋਇਆ।
ਸਰ, ਇਹਨਾਂ ਦੇ ਕੋਈ ਕੇਸ ਕੂਸ ਪਹਿਲਾਂ ਦਰਜ ਸੀ ਜਾਂ ਕੀ ਲੋੜੀ ਦੇ ਸੀ?
ਜਿਹੜਾ ਰਿਤਿਕ ਹੈ, ਇਹਦੇ ਤੇ ਕਾਫੀ ਮੁਕੱਦਮੇ ਦਰਜ ਹੈ ਜੀ ਪਹਿਲੇ ਲੜਾਈਆਂ ਝਗੜਿਆਂ ਦੇ। ਔਰ ਗੁਰਪ੍ਰੀਤ ਦਾ ਜਿਹੜੀ ਉਹ ਕ੍ਰਾਈਮ ਹਿਸਟਰੀ ਦੇਖ ਰਹੇ ਆ, ਅਜੇ ਜਿਹੜੀ ਵੀ ਗੱਲ ਸਾਹਮਣੇ ਆਈ ਉਹ ਆਪ ਜੀ ਨਾਲ ਸ਼ੇਅਰ ਕੀਤੀ ਜਾਵੇਗੀ।
ਇਹਨਾਂ ਦੀ ਉਮਰ ਕਿੰਨੀ ਕਿੰਨੀ ਹੈ ਤੇ ਕਾਰੋਬਾਰ ਕੀ ਕਰਦੇ ਨੇ?
ਜਿਹੜਾ ਰਿਤਿਕ ਹੈ, ਇਹਦੀ ਉਮਰ ਤੇ 22-23 ਸਾਲ ਦੀ ਹੈ ਜੀ। ਇਹ ਵਿਹਲੇ ਹੀ ਨੇ ਔਰ ਕਾਫੀ ਇਹਨਾਂ ਦੇ ਜਿਹੜੇ ਲਿੰਕ ਨੇ ਉਹ ਗੈਂਗਸਟਰਾਂ ਦੇ ਨਾਲ ਆ। ਰਿਤਿਕ ਹੈ ਜਿਹੜਾ, ਇਹਨਾਂ ਨੇ ਅੱਗੇ ਵੀ ਕਾਫੀ ਵਾਰਦਾਤਾਂ ਜਿਹੜੀਆਂ ਉਹ ਕੀਤੀਆਂ ਵਾ। ਔਰ ਜਿਹੜਾ ਗੁਰਪ੍ਰੀਤ ਹੈ, ਇਹਦੇ ਜਿਹੜੇ ਪਿਛਲੇ ਮੁਕੱਦਮੇ ਆ ਵੇਖਣਾ ਪੈਣਾ, ਇਹਦੀ ਵੀ ਉਮਰ 25 ਤੋਂ 26 ਸਾਲ ਹੈ।
ਕਿਹੜੇ ਕਿਹੜੇ ਗੈਂਗਸਟਰ ਵਿੱਚ ਹੈਗੇ ਨੇ?
ਇਹਦਾ ਜਿਹੜੇ ਛੋਟੇ ਮੋਟੇ ਗੈਂਗਸਟਰ ਨੇ, ਇਹ ਉਹਨਾਂ ਦੇ ਨਾਲ ਹੀ ਜਿਹੜੇ ਲੋਕਲ ਲੈਵਲ ਤੇ ਲੜਾਈਆਂ ਝਗੜੀਆਂ ਦੇ ਵਿੱਚ ਨੇ, ਇਹ ਉਹਨਾਂ ਨਾਲ ਹੀ ਇਹਨਾਂ ਦੇ ਰਿਲੇਸ਼ਨ ਹੈ ਜੀ।
ਜਿਹੜੇ ਪਿਸਟਲ ਇਹਨਾਂ ਕੋਲ ਬਰਾਮਦ ਹੋਏ ਨੇ, ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇ ਰਹੇ ਸੀ ਜਾਂ ਵੈਸੇ ਫੁਕਰੀ ਤੌਰ ਤੇ ਪਏ?
ਇਹ ਵੈਸੇ ਹੀ ਇਹਨਾਂ ਨੇ ਆਪਣਾ ਇੱਕ ਗਰੁੱਪ ਬਣਾਇਆ ਜੀ ਔਰ ਉਸ ਗਰੁੱਪ ਦੇ ਤਹਿਤ ਜਿਹੜੀ ਇਹਨਾਂ ਦੀਆਂ ਲਗਤਬਾਜ਼ੀਆਂ ਨੇ ਉਹਨਾਂ ਨਾਲ ਇਹ ਕਰਦੇ ਨੇ। ਹੋ ਸਕਦਾ ਵੀ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਹੋਏ, ਇਹਨਾਂ ਦਾ ਰਿਮਾਂਡ ਲੈ ਕੇ ਸਾਰੀ ਪੁੱਛਗਿੱਛ ਇਹਨਾਂ ਨੂੰ ਕੀਤੀ ਜਾਏਗੀ। ਅਗਰ ਕੋਈ ਵੱਡੀ ਗੱਲ ਸਾਹਮਣੇ ਆਉਂਦੀ ਹੈ ਤੇ ਉਹ ਜ਼ਰੂਰ ਸ਼ੇਅਰ ਕੀਤੀ ਜਾਵੇਗੀ।
ਹੋ ਸਕਦਾ ਇਹਨਾਂ ਦਾ ਜ਼ਿਆਦਾ?
ਹਾਂ, ਹੋਰ ਵੀ ਬਰਾਮਦਗੀਆਂ ਹੋਣ ਦੀ ਸਾਨੂੰ ਸੰਭਾਵਨਾ ਵਾ ਔਰ ਡਰੱਗਸ ਦੇ ਉੱਤੇ ਔਰ ਜਿਹੜੇ ਆਰਮਸ ਦੇ ਉੱਤੇ ਇਹਨਾਂ ਕੋਲ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ।
ਇਹ ਪਿਸਟਲ ਜਿਹੜੇ ਫੜੇ ਗਏ ਨੇ, ਕਿਤੇ ਲੁਕਾ ਕੇ ਰੱਖੇ ਸੀ ਜਾਂ ਇਹਨਾਂ ਦੇ ਕੋਲੋਂ ਬਰਾਮਦ ਕੀਤੀ ਗਈ ਹੈ?
ਇੱਕ ਦੇ ਤੇ ਕੋਲੋਂ ਬਰਾਮਦਗੀ ਹੋਈ ਆ, ਇੱਕ ਨੇ ਕਿਉਂਕਿ ਮੁਕੱਦਮਾ ਪੁਰਾਣਾ ਸੀ, ਇਹਨੂੰ ਵੀ ਪਤਾ ਸੀ ਵੀ ਪੁਲਿਸ ਮੈਨੂੰ ਲੱਭ ਰਹੀ ਹੈ। ਇਹ ਕਾਫੀ ਦਿਨਾਂ, ਕਾਫੀ ਚਿਰ ਤੋਂ ਬਾਅਦ, ਸਾਲ ਕੁ ਬਾਅਦ ਇਹ ਆਪਣੇ ਘਰ ਨੂੰ ਜਿਹੜਾ ਆਇਆ ਸੀ, ਉਦੋਂ ਇਨਫੋਰਮੇਸ਼ਨ ਮਿਲੀ ਵੀ ਇਹ ਘਰ ਆਇਆ ਤੇ ਉਸ ਦੀ ਬਣਾ ਤੇ ਫੜ ਕੇ ਫਿਰ ਨਿਸ਼ਾਨਦੇਹੀ ਤੇ ਬਰਾਮਦ ਕੀਤਾ ਸੀ।
ਕਿਹੜਾ ਗਰੁੱਪ ਚਲਾ ਰਿਹਾ ਸੀ? ਗਰੁੱਪ ਦਾ ਨਾਂ ਰੱਖਿਆ ਸੀ? ਕਿਹੜਾ ਗਰੁੱਪ ਚਲਾ ਰਿਹਾ ਸੀ?
ਨਹੀਂ, ਗਰੁੱਪ ਦਾ ਨਾਂ ਨਹੀਂ ਹੁੰਦੀ ਹੈ। ਪੰਜ ਸੱਤ ਜਾਣੇ ਨੇ ਜਿਹੜੇ, ਇੱਕ ਇਹਨਾਂ ਵਿੱਚ ਅਮੀਸ਼ ਆ ਮੁੰਡਾ ਔਰ ਦੋ ਤਿੰਨ ਇਹਨਾਂ ਦੇ ਜਿਹੜੇ ਬਾਹਰ ਵੀ ਚਲ ਗਏ ਨੇ। ਇਹ ਸਾਰਾ ਇਹਨਾਂ ਦਾ ਗਰੁੱਪ ਆ। ਅਮੀਸ਼ ਵੀ ਲੋੜੀਂਦਾ ਵਾ, ਉਹਦੇ ਕੋਲੋਂ ਵੀ ਦੋ ਤੋਂ ਤਿੰਨ ਪਿਸਟਲ ਆ ਜੋ ਇਹਦੀ ਪੁੱਛਗਿੱਛ 'ਚ ਆਇਆ ਵਾ ਤੇ ਉਦੋਂ ਫੜ ਕੇ ਉਹਦੀ ਵੀ।